میرے بہت پیارے ਦੋਸਤੋ, ਭੈਣੋ, ਵੀਰੋ, ਬੱਚਿਓ, ਬੱਚੀਓ, ਮੇਰੇ ਲਈ ਹਮੇਸ਼ਾ ਹੀ, ਹੁਣ ਐਤਕੀਂ ਮੈਂ 4-5 ਸਾਲਾਂ ਬਾਅਦ ਕੈਨੇਡਾ ਆਇਆ ਤੇ ਹਮੇਸ਼ਾ ਹੀ ਆ ਕੇ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਹੈ ਕਿ ਜਿਹੜੀਆਂ ਕਿਸੇ ਵਕਤ ਮੈਂ ਬਹੁਤ ਉਦਾਸ ਸਤਰਾਂ ਪਰਦੇਸੀ ਹੋਣ ਬਾਰੇ ਕਹੀਆਂ ਸੀ ਕਿ ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਮੈਨੂੰ ਖੁਸ਼ੀ ਹੁੰਦੀ ਹੈ ਕਿ ਇਹ ਸਤਰਾਂ ਹੌਲੀ ਹੌਲੀ ਮਿਟ ਜਾਣ ਗੀਆਂ ਤੇ ਇਹ ਪਰਦੇਸ ਉਹੋ ਜਿਹਾ ਪਰਦੇਸ ਨਹੀਂ ਰਹੂਗਾ ਜਿਹੋ ਜਿਹੇ ਪਰਦੇਸ ਵੇਲੇ ਮੈਂ ਇਹ ਚੀਜ਼ਾਂ ਲਿਖੀਆਂ ਸੀ। ਕਵੀ ਨੂੰ ਵੈਸੇ ਆਪਣੀਆਂ ਸਤਰਾਂ ਮਿਟਣ ਤੇ ਦੁੱਖ ਹੁੰਦਾ, ਪਰ ਮੈਨੂੰ ਇਹਨਾਂ ਸਤਰਾਂ ਮਿਟਣ ਤੇ ਖੁਸ਼ੀ ਹੋ ਗਈ ਕਿ ਇਹ ਸਤਰਾਂ ਹੁਣ, ਉਹ ਇੱਕ ਪਾਕਿਸਤਾਨੀ ਕਵੀ ਇੱਕ ਕਵਿਤਾ ਪੜ੍ਹਦਾ ਹੁੰਦਾ ਸੀਗਾ ਭਈ ਜਾਗ ਮੇਰੇ ਪੰਜਾਬ, ਕਹਿੰਦਾ ਇਹ ਕਵਿਤਾ ਮੇਰੀ ਕਦੀ ਨਹੀਂ ਪੁਰਾਣੀ ਹੋ ਸਕਦੀ, ਕਿਉਂਕਿ ਪੰਜਾਬ ਨੇ ਜਾਗਣਾ ਹੀ ਨਹੀਂ ਕਦੀ। <laughs> ਤੋ ਸੋ ਬਹੁਤ ਖੁਸ਼ੀ ਹੁੰਦੀ ਹੈ ਕਿ ਤੁਸੀਂ ਜਿਸ ਤਰ੍ਹਾਂ ਸੰਘਰਸ਼ ਕਰਕੇ ਆਪਣੀਆਂ ਜੜ੍ਹਾਂ ਇੱਥੇ ਲਾਈਆਂ ਔਰ ਪਿਛਲੇ ਦਿਨੀਂ ਇੱਕ ਅਨਡਿਜ਼ਾਇਰੇਬਲ ਕਿਤਾਬ ਜਿਹੜੀ ਅਲੀ ਕਾਜ਼ਮੀ ਨੇ ਲਿਖੀ, ਉਸ ਤੋਂ ਸਾਰਾ ਇਤਿਹਾਸ ਇੱਕ ਮਾਲੂਮ ਹੁੰਦਾ ਹੈ ਸਾਨੂੰ। ਅਸੀਂ ਉਸ ਇਤਿਹਾਸ ਨੂੰ ਆਪਣੇ ਹੱਡਾਂ ਤੇ ਹੰਢਾਇਆ। ਤੇ ਹੁਣ ਜਿਵੇਂ ਕੋਈ ਰੁੱਖ ਫੁੱਲਾਂ ਤੇ ਆ ਜਾਂਦਾ, ਅਸੀਂ ਜਾਣੀ ਉਹ ਜਿਹੜੀਆਂ ਸਾਡੀਆਂ ਇੱਕ ਜ਼ਮੀਨੀ ਜਾਂ ਸਾਡੇ ਸਟਰਗਲ ਦਾ ਅਰਸਾ ਸੀ, ਉਹ ਚੋਂ ਕੁਛ ਉੱਪਰ ਲੰਘ ਕੇ ਅਸੀਂ ਕਲਾ ਨੂੰ, ਸੱਭਿਆਚਾਰ ਨੂੰ ਸੰਭਾਲਣ ਵੱਲ ਹੋਏ ਆਂ। ਔਰ ਇਸ ਗੱਲ ਦੀ ਵੀ ਬੜੀ ਖੁਸ਼ੀ ਆ ਕਿ ਇੱਥੇ ਕਈ ਵਾਰ ਇੱਦਾਂ ਲੱਗਦਾ ਕਿ ਇੱਥੇ ਸਗੋਂ ਜ਼ਿਆਦਾ ਤੜਪ ਹੈ, ਜਿਹੜੀ ਤੜਪ ਹੋਣੀ ਲਾਜ਼ਮੀ ਵੀ ਹੈ ਕਿ ਜਦੋਂ ਅਸੀਂ ਦੂਰ ਆ ਜਾਂਦੇ ਉਹਨਾਂ ਥਾਵਾਂ ਤੋਂ, ਉਹਨਾਂ ਧਰਤੀਆਂ ਤੋਂ, ਸਾਡੇ ਮਨ 'ਚ ਇੱਕ ਜਿਹੜਾ ਫਾਸਲਾ ਹੁੰਦਾ, ਉਹ ਤਾਰਾਂ ਨੂੰ ਹੋਰ ਖਿੱਚ ਪਾ ਦਿੰਦਾ।
تو ਇਸ ਗੱਲ لئی ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੈਨੂੰ ਯਾਦ ਕੀਤਾ, ਕਿਉਂਕਿ ਸਾਡਾ ਵਕਤ ਤਾਂ ਹੋਰ ਕਿਸੇ ਕੰਮ ਆਉਂਦਾ ਹੀ ਨਹੀਂ, ਇਸੇ ਕੰਮ ਹੀ ਆਉਣਾ ਚਾਹੀਦਾ ਵਕਤ ਕਿ ਤੁਹਾਡੇ ਵਰਗੇ ਲੋਕਾਂ ਨੂੰ, ਸਾਹਿਤਕਾਰਾਂ ਨੂੰ, ਸਾਹਿਤ ਰਸੀਆਂ ਨੂੰ ਮਿਲਿਆ ਜਾਵੇ। ਤੋ ਧਾਲੀਵਾਲ, ਪ੍ਰੋਫੈਸਰ ਧਾਲੀਵਾਲ, ਇਹਨਾਂ ਨੂੰ ਬਹੁਤ ਦੇਰ ਤੋਂ ਮੇਰੀ ਇਹਨਾਂ ਨਾਲ ਜਾਣ ਪਛਾਣ ਆ। ਬਹੁਤ ਵਾਰੀ ਮੈਂ ਇਹਨਾਂ ਦੀ ਕੁਰਸੀ ਦੇ ਸਾਹਮਣੇ ਬੈਠ ਕੇ ਇਹਨਾਂ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ ਆ। ਔਰ ਮੈਂ ਸਮਝਦਾ ਕਿ ਜਿਹੜਾ ਇਹਨਾਂ ਨੂੰ ਸਨਮਾਨ ਮਿਲਿਆ, ਉਹ ਇਸ ਸਨਮਾਨ ਦੇ ਪੂਰੀ ਤਰ੍ਹਾਂ ਹੱਕਦਾਰ ਨੇ। ਔਰ ਇਸ ਲਈ ਵੀ ਕਿ ਉਂਜ ਅਕਸਰ ਸਾਹਿਤ ਦੀ ਦੁਨੀਆ 'ਚ ਕੀ ਹੁੰਦਾ ਕਿ ਮੈਂ ਕੱਲ੍ਹ ਇਹਨਾਂ ਨਾਲ ਵੀ ਗੱਲ ਕਰ ਰਿਹਾ ਸੀ, ਮੈਂ ਕਿਹਾ ਕਿ ਜਿਸ ਤਰ੍ਹਾਂ ਐਥਲੈਟਿਕਸ ਹੁੰਦੀ ਹੈ, ਉੱਥੇ ਤਾਂ ਫੈਸਲੇ ਹੋ ਜਾਂਦੇ ਵੀ ਇੰਨੇ ਫੁੱਟ, ਇੰਨੇ ਇੰਚ ਛਾਲ ਲਗਾ ਤੀ ਤੇ ਕੋਈ ਰੌਲਾ ਨਹੀਂ। ਤੇ ਸਾਹਿਤ ਦੀ ਦੁਨੀਆ 'ਚ ਕਈ ਵਾਰੀ ਇੱਦਾਂ ਹੁੰਦਾ ਕਿ ਸ਼ੇਕਸਪੀਅਰ ਬਾਰੇ ਟਾਲਸਟਾਏ ਸ਼ੇਕਸਪੀਅਰ ਨੂੰ ਇੱਕ ਮਾੜਾ ਨਾਟਕਕਾਰ ਮੰਨਦਾ ਸੀ। ਟਾਲਸਟਾਏ ਚੈਖਵ ਨੂੰ ਕਹਿਣ ਲੱਗਾ, ਕਹਿੰਦਾ ਕਿ ਤੂੰ ਚੈਖਵ ਜਿਹੜੀਆਂ, ਤੂੰ ਨਾਟਕ ਤਾਂ ਸ਼ੇਕਸਪੀਅਰ ਨਾਲੋਂ ਵੀ ਮਾੜੇ ਲਿਖਦਾ, ਪਰ ਕਹਾਣੀ ਤੂੰ ਕਦੀ ਕਦੀ ਮੇਰੇ ਨਾਲੋਂ ਵੀ ਅੱਛੀ ਲਿਖਦਾ। ਕਿ ਜਿਹਨੂੰ ਸ਼ੇਕਸਪੀਅਰ ਨੂੰ ਸਾਰਾ ਜਹਾਨ ਮੰਨਦਾ ਸੀ, ਉਹਨੂੰ ਟਾਲਸਟਾਏ ਮੰਨਣ ਨੂੰ ਤਿਆਰ ਨਹੀਂ ਸੀ। ਕਿ ਸਾਹਿਤ ਦੀ ਦੁਨੀਆ 'ਚ ਆਬਜੈਕਟਿਵ ਪੈਰਾਮੀਟਰ ਇਸ ਤਰ੍ਹਾਂ ਦੇ ਪਰਫੈਕਟ ਨਹੀਂ ਹੁੰਦੇ, ਜਿਸ ਤਰ੍ਹਾਂ ਬਹੁਤ ਜਗ੍ਹਾ 'ਚ ਅਸੀਂ ਕਹਿੰਦੇ ਕਿ ਹਾਂ ਵੀ ਇਹ ਬਹੁਤ ਯਾਨੀ ਸਹੀ ਤੇ ਸਹੀ। ਇਸੇ ਕਰਕੇ ਸਾਹਿਤ ਦੁਨੀਆ ਦੇ ਵਿੱਚ ਖਿੱਚੋਤਾਣ ਵੀ ਬਹੁਤ ਰਹਿੰਦੀ ਹੈ, ਕਲਾਕਾਰਾਂ ਦੇ ਵਿੱਚ ਇਹ ਵੀ ਰਹਿੰਦੀ ਹੈ ਕਿ, ਲੇਕਿਨ ਮੈਂ ਸਮਝਦਾ ਕਿ ਕਿੱਦਾਂ ਕਈ ਵਾਰੀ ਇੱਦਾਂ ਹੁੰਦਾ ਕਿ ਕਈ ਸਨਮਾਨ, ਮੈਂ ਸਨਮਾਨ ਦੇਣ ਵਾਲਿਆਂ ਵਿੱਚ ਵੀ ਬਹੁਤ ਵਾਰੀ ਰਿਹਾ, ਸਨਮਾਨ ਲੈਣ ਵਾਲਿਆਂ ਵਿੱਚ ਵੀ ਰਿਹਾ। ਤੇ ਮੈਂ ਇਹਨਾਂ ਦੋਨਾਂ ਹੀ ਜਹਾਨਾਂ ਨੂੰ ਥੋੜ੍ਹਾ ਥੋੜ੍ਹਾ ਜਾਣਦਾ ਕਿ ਕਸ ਤਰ੍ਹਾਂ ਯਾਨੀ ਜਿਹੜਾ ਸਨਮਾਨ ਹੈ ਉਹਦੇ ਵਿੱਚ ਉਹਦੀ ਸਨਮਾਨ ਦੀ ਹੋਂਦ, ਸਾਹਿਤਕ ਸਨਮਾਨਾਂ ਵਿੱਚ ਜਿਹੜੀ ਇੱਕ ਸਾਡੀ ਆਪਣੀ ਪਸੰਦ, ਸਾਡੀ ਸਬਜੈਕਟਿਵ ਜਿਹੜੀ ਇੱਕ ਚੋਇਸ, ਉਹਦਾ ਬਹੁਤ ਵੱਡਾ ਹੱਥ ਹੁੰਦਾ ਕਿ ਮੈਨੂੰ ਕਿਹੜਾ ਰਾਈਟਰ, ਮੇਰੇ ਦਿਲ ਨੂੰ ਕਿਹੜਾ ਰਾਈਟਰ ਟੁੰਬਦਾ। ਉਹ ਟੁੰਬਦਾ ਤਾਂ ਹੀ ਹੁੰਦਾ ਕਿ ਜੇ ਤੁਹਾਡੇ ਦੁੱਖ ਸੁੱਖ ਉਹਦੇ ਨਾਲ ਸਾਂਝੇ ਹੋਣਗੇ, ਜੋ ਤੁਹਾਡੀ ਗੱਲ ਕਰਦਾ ਹੋਏਗਾ। ਤੋ ਅੱਜ ਜਦੋਂ ਅਸੀਂ ਇਹ ਵੀ ਕਹਿੰਦੇ ਹਾਂ ਵੀ ਲੋਕ ਪੰਜਾਬੀ ਤੋਂ ਜਾਂ ਕਵਿਤਾ ਤੋਂ ਦੂਰ ਜਾ ਰਹੇ ਆ, ਮੈਂ ਸਮਝਦਾ ਕਿ ਸ਼ਾਇਦ ਲੋਕ ਕਵਿਤਾ ਤੋਂ ਦੂਰ ਨਹੀਂ ਜਾ ਰਹੇ, ਕਵੀ ਲੋਕਾਂ ਤੋਂ ਦੂਰ ਜਾ ਰਹੇ।
ਬਹੁਤ, ਬਹੁਤ ਅੱਛਾ।
ਕਿ ਜੋ ਕੁਛ جے تسیں جو لوکاں ਦੇ ਦਿਲਾਂ ਨੂੰ ਦੁੱਖ ਦੇ ਰਿਹਾ, ਜੇ ਤੁਹਾਨੂੰ ਉਹਦਾ ਨਹੀਂ ਪਤਾ, ਫਿਰ ਤੁਹਾਨੂੰ ਉਸ ਭਾਸ਼ਾ ਦਾ ਕਵੀ ਹੋਣ ਦਾ, ਸਿਰਫ ਭਾਸ਼ਾ ਆਉਣ ਨਾਲ ਕੋਈ ਕਵੀ ਨਹੀਂ ਬਣ ਜਾਂਦਾ, ਜਾਂ ਬਹਿਰ ਵਜ਼ਨ ਸਿੱਖਣ ਨਾਲ ਕੋਈ ਕਵੀ ਨਹੀਂ ਬਣ ਜਾਂਦਾ। ਕਵੀ ਉਹ ਆ ਕਿ ਜਿਹੜੀ ਆਪਣੇ ਲੋਕਾਂ ਦੀ ਆਤਮਾ ਦੀ ਆਵਾਜ਼ ਬਣ ਸਕੇ। ਤੋ ਧਾਲੀਵਾਲ ਹੋਰਾਂ ਨੇ ਆਪਣੇ ਮਾਧਿਅਮ ਦੁਆਰਾ ਇਹ ਕੰਮ ਕੀਤਾ ਕਿ ਉਹ ਆਪਣੇ ਭਾਈਚਾਰੇ ਦੀ ਆਵਾਜ਼ ਵੀ ਬਣੇ, ਭਾਈਚਾਰੇ ਦੀਆਂ ਕਦਰਾਂ ਕੀਮਤਾਂ, ਜਿੱਥੇ ਕਿਤੇ ਉਹਨਾਂ ਨੂੰ ਕਿਸੇ ਚੀਜ਼ ਦੀ ਆਲੋਚਨਾ ਕਰਨੀ ਪਈ, ਆਲੋਚਨਾ ਵੀ ਕੀਤੀ ਔਰ ਜੋ ਕੁਝ ਦੁਨੀਆ ਤੇ ਹੋ ਰਿਹਾ ਉਸ ਨਾਲ ਉਹਨੂੰ ਕੰਪੇਅਰ ਵੀ ਕੀਤਾ। ਤੋ ਕੁਛ ਇਹਨਾਂ ਦੇ ਆਰਟੀਕਲ, ਜਿਸ ਤਰ੍ਹਾਂ ਅਜੀਤ ਵਿੱਚ ਪੰਜਾਬੀ ਭਾਸ਼ਾ ਬਾਰੇ ਬਹੁਤ ਵਧੀਆ ਆਰਟੀਕਲ ਜਾਂ ਭਾਸ਼ਾ ਵਿਭਾਗ ਦੀ ਈਵਨ ਜਿਹੜੀ ਕਾਰਗੁਜ਼ਾਰੀ ਹੈ, ਉਸ ਕਾਰਗੁਜ਼ਾਰੀ ਦੀ ਆਲੋਚਨਾ ਕਰਨ ਵਾਲੇ ਵੀ ਆਰਟੀਕਲ ਛਪੇ। ਤੋ ਮੈਂ ਇਸ ਮੌਕੇ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਸ ਵੇਲੇ ਕੀ ਹੈ ਕਿ ਪੱਤਰਕਾਰੀ ਦੀ ਅਹਿਮੀਅਤ ਬਹੁਤ ਜ਼ਿਆਦਾ। ਡਿਪਟੀ ਕਮਿਸ਼ਨਰ ਕਵੀ ਦੇ ਆਏ ਤੇ ਨਹੀਂ ਖੜਾ ਹੋਏਗਾ, ਪੱਤਰਕਾਰ ਆਏਗਾ ਤੇ ਖੜਾ ਹੋਏਗਾ। ਤੋ ਇਸ ਲਈ ਔਰ ਇਸੇ ਕਰਕੇ ਪੱਤਰਕਾਰੀ ਦੁਨੀਆ ਵਿੱਚ ਕਰਪਸ਼ਨ ਵੀ ਬਹੁਤ ਹੋ ਗਈ। ਜਿਵੇਂ ਕਿਸੇ ਨੇ ਕਿਹਾ ਸੀ ਕਿ ਵੀ ਖੌਫ ਤੇ ਲਾਲਚ ਹੈ ਪੱਤਰਕਾਰ ਵਿੱਚ, ਸੱਚ ਕੀ ਲੱਭਦਾ ਹੈ ਫਿਰ ਅਖਬਾਰ ਵਿੱਚ। ਕਿ ਜੇ ਪੱਤਰਕਾਰਾਂ ਦੇ ਵਿੱਚ ਹੀ ਖੌਫ ਔਰ ਲਾਲਚ ਹੋਵੇ, ਫਿਰ ਤੁਹਾਨੂੰ ਅਖਬਾਰ ਚੋਂ ਸੱਚ ਨਹੀਂ ਲੱਭ ਸਕਦਾ। ਸੋ ਪੱਤਰਕਾਰੀ ਬਾਰੇ ਇਸ ਵੇਲੇ ਇੰਡੀਆ ਵਿੱਚ ਜਿਹੜੀ ਕਿ ਪੇਡ ਨਿਊਜ਼ ਦਾ ਜਾਂ ਵਿਕੇ ਹੋਈ ਪੱਤਰਕਾਰੀ ਜਾਂ ਵਿਕੇ ਹੋਏ ਅਖਬਾਰ, ਕਿ ਜਿਹੜੀ ਚੀਜ਼ ਨੇ ਸਾਰੀ ਚੀਜ਼ ਨੂੰ ਸੰਭਾਲਣਾ ਹੁੰਦਾ, ਜਿਨ੍ਹਾਂ ਨੇ ਹਰ ਚੀਜ਼ ਨੂੰ ਪਰਖਣਾ ਹੁੰਦਾ, ਜਦੋਂ ਉਹ ਹੀ ਕਸਵੱਟੀਆਂ ਹੀ ਆਪ ਯਾਨੀ ਗਲਤ ਹੋ ਜਾਣ ਤੇ ਉਹ ਸੁਸਾਇਟੀ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ। ਸੋ ਪੱਤਰਕਾਰ ਇੱਕ ਤਰ੍ਹਾਂ ਉਹ ਇੱਕ ਰੈਫਰੀ ਵਾਂਗ, ਇੱਕ ਜੱਜ ਵਾਂਗ, ਇੱਕ ਓਪੀਨੀਅਨ ਮੇਕਰ ਵਾਂਗ ਜੋ ਕੰਮ ਕਰਦੇ ਆ, ਉਹ ਸੁਸਾਇਟੀ ਲਈ ਇੱਕ ਬਹੁਤ ਵੱਡਾ ਯੋਗਦਾਨ ਪੱਤਰਕਾਰਾਂ ਦਾ ਹੁੰਦਾ। ਔਰ ਮੈਂ ਸਮਝਦਾ ਕਿ ਰੇਡੀਓ ਖਾਸ ਕਰਕੇ ਇੰਗਲੈਂਡ ਵਿੱਚ ਵੀ, ਯੂਕੇ ਵਿੱਚ ਵੀ ਔਰ ਇੱਥੇ ਵੀ ਰੇਡੀਓ ਬਹੁਤ ਵੱਡਾ ਰੋਲ ਅਦਾ ਕਰ ਰਿਹਾ ਓਪੀਨੀਅਨ ਮੇਕਿੰਗ ਵਿੱਚ ਵੀ ਔਰ ਲੋਕਾਂ ਨੂੰ ਅਵੇਅਰ ਕਰਨ ਵਿੱਚ, ਜਿਹੜਾ ਕਿ ਇੰਡੀਆ 'ਚ ਰੇਡੀਓ the role ਇਹ ਅਜੇ ਨਹੀਂ ਸ਼ੁਰੂ ਹੋਇਆ। ਜਿਹੜੇ ਜਿੰਨੇ FM radio ਵੀ ਆ, ਉਹ ਬਹੁਤੇ ਯੰਗਸਟਰਜ਼ ਦੇ ਤੇ ਉਹਨਾਂ ਦੇ ਜੋ ਗਾਣੇ ਉਹਨਾਂ ਨੂੰ ਸਮਰਪਿਤ ਨੇ। ਲੇਕਿਨ ਮੈਂ ਇੱਥੇ ਕਈ ਵਾਰੀ, ਬਹੁਤ ਵਾਰੀ ਮੈਂ ਸੁਣਿਆ ਕਿ ਜਿਨ੍ਹਾਂ ਐਸੇ ਇਸ਼ੂਜ਼ ਤੇ ਬਹਿਸ ਹੁੰਦੀ ਹੈ ਜਿਹੜੀ ਕਿ ਮੈਂ ਸਮਝਦਾ ਕਿ ਬਹੁਤ ਗੰਭੀਰ ਬਹਿਸ ਹੁੰਦੀ ਹੈ। ਸੋ ਇਸ ਲਈ, ਇਸ ਕਰਕੇ ਵੀ ਕਿ ਇੱਕ ਨਵੇਂ ਮਾਧਿਅਮ ਵਿੱਚ ਇੰਨਾ ਸ਼ਾਨਦਾਰ ਕੰਮ ਕਰਨਾ ਔਰ ਇੱਕ ਤਰ੍ਹਾਂ ਧਾਲੀਵਾਲ ਸਾਹਿਬ ਦਾ ਵੀ ਇਨਾਮ ਹੈ ਔਰ ਇਸ ਨਵੇਂ ਮਾਧਿਅਮ ਦਾ ਵੀ ਇਨਾਮ ਹੈ ਔਰ ਭਾਈਚਾਰੇ ਦੀ ਸਮੁੱਚੀ ਇਨਵੋਲਵਮੈਂਟ ਦਾ ਵੀ ਇਨਾਮ ਆ। ਸੋ ਇਸ ਮੌਕੇ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਸ ਇਨਾਮ ਦੇ ਵਾਸਤੇ, ਇਸ ਪੁਰਸਕਾਰ ਦੇ ਵਾਸਤੇ। ਔਰ ਮੈਂ ਦੁਆ ਕਰਦਾ ਕਿ ਇਹ ਇਸ ਤੋਂ ਵੀ ਵੱਡੇ ਸਨਮਾਨਾਂ ਦੇ ਹੱਕਦਾਰ ਹੋਣ। ਔਰ ਸਾਡੀਆਂ, ਜਿਸ ਤਰ੍ਹਾਂ ਕਿ ਬਰਾੜ ਸਾਹਿਬ ਨੇ ਕਿਹਾ ਕਿ ਜਿਸ ਤਰ੍ਹਾਂ ਜਦੋਂ ਤੁਹਾਨੂੰ ਕੋਈ ਵੱਡਾ ਸਨਮਾਨ ਮਿਲਦਾ ਤੇ ਫਿਰ ਤੁਹਾਨੂੰ ਤੁਹਾਡੀ ਜ਼ਿੰਮੇਵਾਰੀ ਵੀ ਹੋਰ ਵੱਧ ਜਾਂਦੀ ਹੈ ਕਿ ਤੁਹਾਨੂੰ ਅਸੀਂ ਉਸ ਇੱਕ ਸਥਾਨ ਤੇ, ਉੱਚੇ ਸਥਾਨ ਤੇ ਦੇਖਦੇ ਹਾਂ ਔਰ ਤੁਹਾਡੇ ਕੋਲੋਂ ਅਸੀਂ ਹਮੇਸ਼ਾ ਆਸ ਕਰਦੇ ਹਾਂ ਕਿ ਤੁਸੀਂ ਇਸ ਤਰ੍ਹਾਂ ਹੀ ਇਸ ਭਾਈਚਾਰੇ ਦੀ, ਮਨੁੱਖਤਾ ਦੀ, ਮਾਨਵਤਾ ਦੀ ਜਿਹੜੀ ਸੇਵਾ ਦੇ ਵਿੱਚ ਲੱਗੇ ਰਹੋਗੇ। ਤਾਂ ਮੈਂ ਬਹੁਤ ਬਹੁਤ ਮੁਬਾਰਕਬਾਦ। ਹਾਂਜੀ।
ਸਾਹਿਬਾਨ, आज बैसाखी का दिन है। Position, load, fire!